ਗੁੱਡ ਦੀ ਮਾਰਨਿੰਗ ਸਾਰਿਆਂ ਨੂੰ। I hope ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਤੇ ਅੱਜ ਆਪਾਂ ਸਵੇਰੇ ਸਵੇਰੇ, ਧੁੱਪ ਵੈਸੇ ਹੁਣ ਨੌ ਕੁ ਵਜੇ ਆ ਜਾਂਦੀ ਆ ਚੰਗੀ ਤਰ੍ਹਾਂ। ਆ ਗਈ ਰਾਣੋ। ਅਸੀਂ ਬਣਾਉਣ ਲੱਗੇ ਆ ਗੋਭੀ ਵਾਲੇ ਪਰੌਂਠੇ। ਲੈ, ਸ਼ਲਗਮ ਲੈ ਕੇ ਨਹੀਂ ਗਈ ਤੂੰ ਰਾਣੀ ਦਾ? ਲੈ ਜੀ, ਚੱਲ ਵੱਢ।
ਕਿਹੜਾ ਵੱਡਾ?
ਇੱਕ ਤਾਂ ਆਵੇ ਇੱਥੇ।
ਆਹ ਆਹ
ਹਾਂ ਹਾਂ, ਹੋਰ ਵੱਢ ਲਾ।
ਆ ਵੜਦਾ।
ਵੱਢ ਦੇ ਆਹ ਸਾਰੇ, ਖਾਦੇ ਜਾਣਗੇ। ਮੂਲੀ ਵਾਲੇ ਪਰੌਂਠੇ, ਸੌਰੀ, ਗੋਭੀ ਵਾਲੇ। ਹਾਂਜੀ, ਕੱਦੂਕਸ ਕਰ ਲਾਂਗੇ। ਇਹ ਕਹਿ ਦੇ ਫਿਰ ਉਧਰ ਭਾਬੀ ਨੂੰ, ਏ ਗੱਗੂ, ਉਹਨੂੰ ਕਹਿ ਦੇ ਫਿਰ।
ਬਸ।
ਮੂਲ ਹੋਰ ਪੱਟ ਲਾ ਉਧਰ ਵੀ। ਬਸ ਚੱਲ ਵਾਧੂ ਆ। ਖੁਸ਼ ਆ ਗਿਆ। ਲੋ ਵੀ ਅੱਜ ਆਪਣੇ ਯਸ ਪਾਪਾ, ਨੋ ਪਾਪਾ, ਜੇ ਪਾ ਹਾ ਹਾ ਹਾ। ਅੱਜ ਆਪਾਂ ਬਣਾਉਣ ਲੱਗੇ ਦੁੱਧ ਵਾਲੇ ਗੰਢੇ, ਜਿਹੜੀ ਕਿ ਮੇਰੀ ਦੇਸੀ ਰਸੋਈ ਤੇ ਬਹੁਤ ਵਾਇਰਲ ਹੋਈ ਸੀ। ਹੁਣ ਬੜੇ ਦਿਨਾਂ ਬਾਅਦ ਬਣਾਉਣ ਲੱਗੇ ਆ ਆਪਾਂ। ਗਰਮੀਆਂ 'ਚ ਸਵਾਦ ਲੱਗਦੀ ਆ ਇਹ, ਤੇ ਅੱਜ ਆਪਾਂ ਬਣਾਉਣ ਲੱਗੇ ਆ। ਅੱਗ ਥੋੜੀ ਜਿਹੀ ਧੋਖਾ ਦੇ ਦਿੰਦੀ ਵਿੱਚ ਦੀ, ਨਹੀਂ ਤਾਂ ਹੁਣ ਨੂੰ ਤਾਂ ਬਣ ਜਾਣੀ ਸੀ ਸਬਜ਼ੀ। ਤਕਦੀਰ ਏਦਾਂ ਲੱਗੀ ਉਹ ਖੇਡਣ। ਈਆ ਈਆ ਓ।
Yeah, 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 yeah. Yeah, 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 yeah. Mommy. Wow!
Hello guys ਕਹਿ ਦੇ।
Hello, guys.
ਠੀਕ ਹੋ?
Take a one, two, nine, I think you.
ਮੈਂ ਵੀ ਮੈਂ ਵੀ ਠੀਕ ਆ। I love you. ਸਾਰਿਆਂ ਨੂੰ ਇਦਾਂ ਕਰਦੇ ਫਲਾਈਂਗ ਕਿਸ। ਹਾਂ, ਵੈਰੀ ਗੁੱਡ।
ਆਏ ਕਹਿਣ ਚ ਕੀ ਜਾਂਦਾ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ? I hope ਤੁਸੀਂ ਸਾਰੇ ਨੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਾਂ ਕਰਦੇ ਅੱਜ ਦਾ ਸ਼ੁਰੂ ਵਲੌਗ।
Daddy, Daddy,
ਤੇ ਸਵੇਰ ਦੇ ਸਾਢੇ ਨੌ ਦਾ ਟਾਈਮ ਆ, ਬਾਈ ਤਰੀਕ ਆ ਦੋ ਹਜ਼ਾਰ ਛੱਬੀ।
Daddy.
ਹੈਪੀ ਐਨੀਵਰਸਰੀ ਦਿਲ ਖੁਸ਼ ਤੇ ਦਵਿੰਦਰ।
ਦਵਿੰਦਰ ਭਾਬੀ ਨੂੰ।
ਹਾਂ, ਅੱਜ ਤੋਂ ਤਿੰਨ ਸਾਲ ਪਹਿਲਾਂ ਜਿਹੜਾ ਆ ਦਿਲ ਖੁਸ਼ ਨੂੰ ਵਿਆਹ ਕੇ ਲਿਆਂਦਾ ਸੀਗਾ।
ਉਧਰ ਕਿੰਨੀ ਠੰਡ ਸੀਗੀ।
ਐਦੂ ਪਹਿਲਾਂ ਮਤਲਬ ਇਸ ਵੇਲੇ ਆਨੰਦ ਕਾਰਜ ਹੋ ਗਏ
ਹਾਂ,
ਹੋ ਗਏ ਸੀਗੇ।
ਸੀਗੇ ਤੇ ਆਹੀ ਐਂ ਜੇ
Ba, ba, ba.
ਅੰਬੈਸਡਰ ਖਿੱਚੀ ਜਾਂਦੇ ਸੀ ਇਸ ਵੇਲੇ ਤਾਂ।
ਦਿਨ ਐਂ ਜੇ ਦਿਨ ਚੜਿਆ ਸੀਗਾ ਉਦੋਂ ਵੀ।
ਹੈ ਵੀ ਮੈਂ ਕਿਹਾ ਅੰਬੈਸਡਰ ਇਸ ਵੇਲੇ ਖਿੱਚੀ ਜਾਂਦੇ ਸੀ ਕਰਮਜੀਤ
ਸ਼ੂਟ ਚੱਲ ਰਿਹਾ ਸੀ ਇਸ ਟਾਈਮ।
ਹਾਂ, ਤੇ ਬਾਕੀ ਅੱਜ ਵੀ ਵੱਡੀ ਵੱਡਾ ਦਿਨ ਆ ਮਤਲਬ ਦਿਲ ਖੁਸ਼ ਲਈ, ਠੀਕ ਹੈ,
ਬਾਈ ਵਰਗੇ। ਦੁੱਗਣਾ ਵੱਡਾ ਹੀ ਹੋ ਗਿਆ ਅੱਜ।
ਅੱਜ
ਦੁੱਗਣਾ ਵੱਡਾ ਹੋ ਗਿਆ ਮਤਲਬ।
ਕੁਦਰਤੀ ਬਣ ਗਈ, ਮਤਲਬ ਉਹਨਾਂ ਨੂੰ ਡਾਕਟਰ ਨੇ ਡੇਟ ਦਿੱਤੀ। ਬਾਅਦ ਚ ਮੈਂ ਦੱਸਿਆ, ਮੈਂ ਕਿਹਾ ਯਾਰ ਤੇਰੀ ਤਾਂ ਉਹਦੇ ਐਨਵਰਸਰੀ ਆ, ਤੇ ਉਹ ਸੇਮ ਚੀਜ਼ ਮੰਨ ਕੇ ਚੱਲੋ ਹੋ ਗਈ ਵੀ।
ਬੋਲੋ ਸੀ ਮੈਂ ਵੀ ਮੇਰੀ ਐਨਵਰਸਰੀ ਆਪਾਂ ਨੂੰ ਲੈ।
ਪਤਾ ਕੀ ਸੀ, ਸਾਰੇ ਥੋੜਾ ਉਸ ਚੀਜ਼ ਵੱਲ ਨੂੰ ਹੋ ਗਿਆ, ਐਨੀਵਰਸਰੀ ਦਾ ਸਾਰਿਆਂ ਨੂੰ ਯਾਦ ਭੁੱਲ ਗਿਆ।
ਹਾਂ ਹਾਂ,
ਮਹਿਕਦੀਪ ਨੂੰ ਯਾਦ ਸੀ, ਮਹਿਕਦੀਪ ਨੇ ਕਰਾਇਆ।
ਓਏ ਮੈਂ ਤਾਂ ਚੌਵੀ ਦੀ ਐਨਵਰਸਰੀ ਮਨਾਈ ਜਾਂਦੀ ਸੀ।
ਮੈਂ ਕਿਹਾ ਚੱਲ।
ਕੋਈ ਇੱਕੀ ਦੀ ਬਣਾਈ ਗਿਆ, ਕੋਈ ਚੌਵੀ ਦੀ। ਮੈਂ ਕਹਿੰਦਾ ਨਹੀਂ ਨਹੀਂ ਬਾਈ ਦੀ ਆ।
ਚਲੋ
ਚਲੋ
ਤੇ ਅੱਜ ਵੈਸੇ ਦਿਲ ਖੁਸ਼ ਦੁਬਾਰਾ ਸੈਕਿੰਡ ਵਾਰ ਡੈਡੀ ਪਾਪਾ ਬਣਨ ਜਾ ਰਿਹਾ।
ਅੱਜ ਸ- ਅੱਜ ਸੀਨੀਅਰ ਹੋ ਜਾਊਗਾ ਮੇਰਾ ਨਾਮ।
ਅਸੀਂ ਚਾਚਾ ਚਾਚੀ ਬਣ ਜਾਣਾ ਹੁਣ, ਕਿਉਂਕਿ ਕਿਉਂਕਿ ਤਕਦੀਰ ਪਹਿਲਾਂ ਹੋ ਗਈ, ਮਤਲਬ ਸਾਡਾ ਵਿਆਹ ਪਹਿਲਾਂ ਹੋ ਗਿਆ ਸੀ, ਤਕਦੀਰ ਪਹਿਲਾਂ ਹੋ ਗਈ ਤਾਂ ਸਾਨੂੰ ਤਾਇਆ ਤਾਈ ਬਣਾਤਾ।
ਸੀਨੀਅਰ ਉਹਦੇ ਅੱਜ ਇਹਨਾਂ ਦੇ ਉਹਦੇ ਬਦਲਣ ਵਾਲੇ ਆ। ਅੱਜ ਚੱਕ
ਹੁਣ ਦਿਲ ਖੁਸ਼ ਦਾ ਦੂਸਰਾ ਜਵਾਕ ਹੋਣ ਵਾਲਾ ਆ ਤੇ ਸਾਡੇ ਹਜੇ ਤਕਦੀਰ ਹੀ, ਹੁਣ ਅਸੀਂ ਚਾਚਾ ਚਾਚੀ ਬਣ ਜਾਣਾ।
ਹਾਂ, ਦਿਲ ਖੁਸ਼ ਵਾਲੇ ਨੂੰ ਬਣ ਜਾਣਾ।
ਇਹ ਤਾਂ ਉਹਦੇ ਹੀ ਬਦਲੀ ਜਾਂਦਾ ਜਵਾਕਾਂ ਨੂੰ ਦੇਖ ਕੇ।
ਹਾਂ, ਅਹੁਦੇ ਬਦਲ ਗਏ ਹੁਣ ਸਾਡੇ। ਤੇ ਹੁਣ ਅਸੀਂ ਜਾਂਦੇ ਆ ਹਸਪੀਟਲ ਤਾਂ ਵੇਖਦੇ ਆ।
ਹੂੰ
ਅਸੀਂ ਵੀ ਤੁਹਾਡੇ ਵਾਂਗੂ ਐਕਸਾਈਟਡ ਹੀ ਆ।
ਸਹੀ ਗੱਲ।
ਜਿਵੇਂ ਤੁਸੀਂ ਐਕਸਾਈਟਡ ਬੈਠੇ ਹੋ ਵਲੌਗ ਦੇਖਦੇ, ਅਸੀਂ ਤਾਂ ਆਪ ਐਕਸਾਈਟਡ ਹਾਂ।
ਹਾਂ, ਸਵੇਰ ਦੇ ਰਾਤ ਦੇ ਕਿਸੇ ਨੇ ਨੀ ਨੀਂਦ ਪੂਰੀ ਕੀਤੀ, ਸਾਰੇ ਐਂ ਆ।
ਜਿੰਨੇ ਜਿਨ੍ਹਾਂ ਨੂੰ ਪਤਾ ਵੀ ਹਾਂ ਅੱਜ ਡਿਲੀਵਰੀ ਆ, ਕੋਈ ਨਹੀਂ ਸੁੱਤਾ, ਸਾਰਿਆਂ ਨੂੰ ਐਕਸਾਈਟਮੈਂਟ ਆ।
ਹਾਂ, ਸਾਰੇ ਜਾਗ ਹੀ ਰਹੇ ਆ ਵੀ।
ਅੱਧੇ ਤਾਂ ਡਰਦੇ ਫੋਨ ਨਹੀਂ ਲਾਉਂਦੇ ਹੋਣੇ, ਅਗਲਾ ਕਹੂਗਾ ਲੈ ਹਜੇ ਅਸੀਂ ਆਪੇ ਲਾ ਲਾਂਗੇ।
ਨਾਲੇ ਸਾਨੂੰ ਐਂ ਜਿਹਾ ਨਾ ਵੀ ਮਾਂ ਤੇ ਬੱਚਾ ਹੈਲਥੀ ਹੋਵੇ,
ਹੋਰ ਹੋਰ
ਬਿਲਕੁਲ ਬਿਲਕੁਲ।
ਧੀ ਹੋਣਾ ਜਾਂ ਪੁੱਤ ਹੋਣਾ ਉਹ ਬਾਅਦ ਦੀ ਗੱਲ ਆ, ਪਹਿਲਾਂ ਮਦਰ ਦੀ ਤੇ ਬੱਚੇ ਦੀ ਜਿਹੜੀ
ਉਹ ਤਾਂ
ਸਿਹਤ ਜ਼ਰੂਰੀ ਹੈ।
ਸਿਹਤ ਜ਼ਰੂਰੀ ਆ। ਸਾਨੂੰ ਇਹੀ ਆ ਵੀ ਬੱਚਾ ਤੇ ਮਾਂ ਦੋਨੇ ਹੀ ਠੀਕ ਹੋਣ।
ਸਹੀ ਗੱਲ। ਪਤਾ ਕੀ ਆ, ਐਂ ਵੀ ਡਰ ਲੱਗਦਾ ਨਾ ਤਾਜਵਤਨ ਵੀ, ਜਿਵੇਂ ਤਾਜਵਤਨ ਨੂੰ
ਤੰਦਰੁਸਤ ਹਾਂ।
ਹਾਂ, ਵੀ ਉਹ ਚੀਜ਼ ਨਾ ਹੋਵੇ, ਵੀ ਸੈੱਟ ਹੋਵੇ ਸਾਰਾ ਕੁਝ।
ਮਸ਼ੀਨ 'ਚ ਰੱਖਿਆ ਸੀ, ਉਹ ਚੀਜ਼ ਤੋਂ ਫਿਰ ਥੋੜਾ ਡਰ ਲੱਗਦਾ ਹੁੰਦਾ।
ਬਾਕੀ ਹੁਣ ਦੇਖਦੇ ਤੇ ਦਿਲ ਖੁਸ਼ ਨੂੰ ਜਾ ਕੇ ਦਿੰਨੇ ਆ ਹੌਸਲਾ।
ਮਿਲਦੇ ਆ।
ਪੀਤੇ ਭੂਆ, ਸਾਡੇ ਵਲੌਗ 'ਚ ਵੀ ਦੱਸ ਦਿਓ ਕੀ ਹੋਇਆ।
ਹਾਂਜੀ, ਬੇਬੀ ਗਰਲ, ਤਾਜੂ ਦੀ ਛੋਟੀ ਸਿਸਟਰ ਆ ਗਈ।
ਬੇਬੀ ਗਰਲ ਹੋਈ। ਹਾਂ, ਤਿੰਨ ਹੋ ਗਈਆਂ ਹੁਣ, ਤਕਦੀਰ, ਤਾਜੂ ਤੇ ਹਜੇ ਇਹਦਾ ਨਾਮ ਰੱਖਣਾ, ਨਾਮ ਸੁਜੈਸਟ ਆਹੋ, ਨਾਮ ਸੁਜੈਸਟ ਕਰਿਓ।
ਹੂੰ ਹਾਂ, ਹਜੇ ਇਹਦਾ ਕਾਜੂ, ਦਿਲ ਕੋ ਕਹਿੰਦਾ ਕਾਜੂ। ਸਾਰੇ ਜਣੇ ਕਮੈਂਟ ਸੈਕਸ਼ਨ ਦੇ ਵਿੱਚ ਕਰ ਦਿਓ।
ਹਾਂ, ਤੇ ਹੁਣ ਅਸੀਂ
ਜਿੱਦਾਂ ਆਪਾਂ ਮਾਰਨਿੰਗ ਹੀ ਕਿਹਾ ਸੀਗਾ ਵੀ ਆਪਾਂ ਜੈਂਡਰ ਰਿਵੀਲ ਕਰ ਹੀ ਦੇਣਾ।
ਮੁਬਾਰਕਾਂ ਵੀਰ ਜੀ। ਤੇ ਹੁਣ ਅਸੀਂ ਲੈਣ ਆਏ ਆ ਉਹਨੂੰ ਜਵਾਕ ਨੂੰ ਤੇ ਜਾਵਾਂਗੇ ਥੱਲੇ।
ਹੂੰ ਆ ਦੇਖ ਦਿਲ ਰੋਈ ਜਾਂਦੀ ਕਿ ਦੋਨੇ।
ਮੜਾ ਪਿਆ।
ਕੀ ਆਂਦੀਆਂ ਇਹ?
ਤੁਹਾਡੀਆਂ ਨਹੀਂ ਹੈਗੀਆਂ
ਹਾਂ,
Mama, my door.
ਪਤਾ, ਦੀ ਦੀਦੀ ਦੀਆਂ ਆ, ਛੋਟੀ ਦੀਦੀ ਦੀਆਂ।
Mama, door.
ਕੀ ਆ ਇਹ? ਸੌਕਸ ਤੇ ਉਹੀ ਪਾ ਦਿੰਦੇ ਇਹਦੇ ਵਾਲੇ।
ਇੱਕ ਹੋਰ ਹੋਈ ਆ।
ਉਹ ਥੋੜੇ ਜਿਹੇ ਨਾ ਦਿਲ ਖੁਸ਼ ਹੋਆ।
ਜੋਤ ਦਾਈ ਬਣੀ ਬੈਠੀ ਪੂਰੀ।
ਐਕਸਪੀਰੀਅੰਸ ਆ ਕਹਿੰਦੇ ਬੱਚੇ
ਦਾਈ ਜੋਤ।
ਵਧੀਆ ਜੋ ਸਿੱਖ ਜਾਈ ਬਾਹਰ ਜਾ ਕੇ ਇਹ ਕੰਮ ਪੈਂਦਾ।
ਇੱਕ ਪੇਜ ਨਵਾਂ ਬਣਾਓ, ਦਾਈ ਜੋਤ।
ਇਹ ਨਹੀਂ ਲੋਟ ਆਉਣੇ ਜਿਹੜੇ ਬਣੇ ਹੋਆ।
ਜੋਤ ਦਾਈ।
ਵਾਹਿਗੁਰੂ।
ਉਹ ਕਹਿੰਦਾ ਨਹੀਂ ਬਣਾਉਣਾ।
ਇੱਕ ਵਾਸਤੇ
ਇੱਧਰ ਆ ਤਕਦੀਰ, ਤੂੰ ਛਿੱਕਾ ਮਾਰੀ ਨਹੀਂ ਉਧਰ ਨੂੰ।
ਇਹ ਕੰਮ ਤਾਂ ਇੱਥੇ ਸਿੱਖਣ ਦਾ ਕਿਹੜਾ ਮਾੜਾ ਹੈ, ਜਦ ਸਿੱਖਦਾ ਕਿਤੇ।
ਤਾਜੂ ਆ ਵੇਖ ਜਾਈ। ਓਏ ਬੱਫੀ ਪਾਓ ਇੱਕ ਦੂਜੇ ਨੂੰ, ਬੱਫੀ ਪਾਓ, ਬੱਫੀ ਪਾਓ ਭੈਣਾਂ ਭੈਣਾਂ।
ਚਲੋ
ਪਾ ਲਓ, ਪਾ ਲਓ ਜੱਫੀ ਪਾ ਲਓ, ਜੱਫੀ ਪਾਓ, ਪਾਓ ਤਕਦੀਰ।
ਹੱਗ ਕਰੋ ਇੱਕ ਦੂਜੇ ਨੂੰ।
ਹੱਗ ਕਰ ਤਕਦੀਰ।
ਚਲੋ ਤਕਦੀਰ।
ਲੈ ਆ ਲੈ, ਤੂੰ ਮੈਨੂੰ ਕਰ ਦੇ ਇੱਕ ਹੱਗ, ਮੈਨੂੰ ਕਰ ਦੇ ਇੱਕ ਬੱਫੀ ਪਾ ਦੇ, ਮੈਨੂੰ ਪਾ ਦੇ, ਮੈਨੂੰ ਪਾ ਦੇ।
ਹੂੰ ਨਾ ਵੀ ਉਧਰ ਨੂੰ
ਚੱਲ ਪਾ ਦੇ, ਦੀਦੀ ਨੂੰ ਪਾ ਦੇ ਬੱਫੀ, ਪਾ ਦੇ ਦੀਦੀ ਨੂੰ ਬੱਫੀ ਪਾਈ।
ਚਿੰਬੜ ਜਾ, ਚਿੰਬੜ ਜਾ ਤਕਦੀਰ ਨੂੰ, ਚਿੰਬੜ ਜਾ, ਚਿੰਬੜ ਜਾ ਤਕਦੀਰ ਨੂੰ, ਚਿੰਬੜ ਜਾ।
ਓਏ ਓਏ, ਆ ਨਹੀਂ ਕਰਨਾ ਕੰਮ। ਓਏ ਮੰਮੀ ਕੁੱਟੂ। ਬੱਫੀ ਪਾ ਲਾ, ਬੱਫੀ ਪਾ ਲਾ, ਪਾ ਲਾ, ਪਾ ਲਾ, ਪਾ ਲਾ।
ਪਾਓ ਜੱਫੀ ਪਾਓ ਇੱਕ ਦੂਜੇ ਨੂੰ।
Why?
ਅੱਗੇ ਵਾਰੀ ਵਾਰੀ ਪਈ ਹੋਈ ਆ।
ਲਓ ਵੀ ਮਿੱਤਰ ਪਿਆਰਿਓ, ਅੱਜ ਦਾ ਦਿਨ ਜਿਹੜਾ ਆ ਸਾਰਾ ਲੰਘ ਚੁੱਕਿਆ, ਸ਼ਾਮ ਹੋ ਗਈ ਆ। ਗੱਡੀ ਆਪਣੀ ਦੀ ਵੀ ਇਨਸਪੈਕਸ਼ਨ ਹੋ ਗਈ ਕਿਉਂਕਿ ਕਾਰ ਚੌਵੀ ਤੇ ਆਪਾਂ ਪਾਈ ਸੀ, ਵੈਸੇ ਵਾਸ਼ ਨਹੀਂ ਕਰਾਈ ਬਟ ਐਂ ਇਨਸਪੈਕਸ਼ਨ ਕਰਵਾਤੀ ਤੇ ਇਨਸਪੈਕਸ਼ਨ ਦੇ ਵਿੱਚ ਓਕੇ ਰਿਪੋਰਟ ਆ ਗਈ ਆ। ਚਾਰ ਰੇਟਿੰਗ ਦੇ ਵਿੱਚ ਆਈ ਆ ਆਪਣੀ ਪੰਜ ਚੋਂ ਕਾਰ, ਤੇ ਉਹਦੇ ਤੇ ਸਹੀ ਪ੍ਰਾਈਸ ਮਿਲ ਜੂਗਾ ਆਪਾਂ ਨੂੰ, ਮਤਲਬ ਸੇਲ ਦਾ ਹਨਾ। ਤੇ ਦੂਜੇ ਨੰਬਰ ਤੇ ਜੋਤ ਲਈ ਜਰਾਬਾਂ।
ਨਹੀਂ, ਇੱਕ ਤੂੰਬਾ ਜਾ ਪਿਆ।
ਬਸ ਆਈ ਆ ਪੰਜਾਹ ਪੰਜਾਹ ਰੁਪਏ। ਲੈ ਵੀ ਪੀਤੇ, ਵਧਾਈਆਂ ਭਾਈ ਤੈਨੂੰ।
ਹਾਂਜੀ ਵੀਰੇ, ਤੁਹਾਨੂੰ ਵੀ ਬਹੁਤ ਬਹੁਤ।
ਠੀਕ ਹੈ, ਠੀਕ ਹੈ।
ਹਾਂਜੀ।
ਤੇ ਸਵੇਰ ਦਾ ਸਮਾਂ ਨੀ ਲੱਗਿਆ ਕਿਉਂਕਿ ਉਲਝੇ ਹੋਏ ਸੀਗੇ ਬਲੌਗ ਬਣਾ।
ਉਲਝੇਗੀ, ਮੈਂ ਉਹੀ ਕਹੀ ਨੀ, ਦਿਲ ਕਹਿੰਦਾ ਕਿ ਇਹਨਾਂ ਨੇ ਸਾਗ ਗਾਣੇ ਨੀ ਮੰਗੇ ਖਾਣ ਨੂੰ, ਅੱਗੇ ਸਾਨੂੰ ਕਹਿਣਗੇ।
ਹਾਂ ਨਹੀਂ, ਭੁੱਖ ਤਾਂ ਮੈਨੂੰ ਬਹੁਤ ਟਾਈਮ ਦੀ ਲੱਗੀ ਹੋਈ ਆ।
ਤੇ ਅਸ- ਵੀਰੇ ਸਾਨੂੰ, ਅਸੀਂ ਤਾਂ ਕੁਲਚਾ ਖਾ ਗਏ ਸੀ।
ਸਾਨੂੰ ਵੀ ਕੁਲਚਾ ਖਾ ਕੇ ਗਈਆਂ ਹੁਣ ਅਸੀਂ। ਇਹ ਮੈਂ ਕਿਹਾ ਚੱਲ ਪੀਤੇ ਆ ਕੁਲਚਾ ਖਵਾਵਾਂ ਤੈਨੂੰ। ਖੁੱਡ ਇਹ ਵੀ ਭੁੱਖੀ ਸੀ ਤਕਦੀਰ ਵੀ, ਇਹਨੂੰ ਲੈ ਕੇ ਦਿੱਤਾ ਇੱਕ ਕੁਲਚਾ।
ਹੋਰ
ਤੇ ਹੁਣ ਆਪਾਂ ਪੰਜ ਵੱਜ ਗਏ ਤੇ ਹੁਣ ਆਪਾਂ ਚੱਲੇ ਘਰ ਨੂੰ, ਆ ਰੋਟੀ ਲੈ ਕੇ ਆਉਣੀ ਸ਼ਾਮ ਦੀ।
ਘੰਟੇ ਕੁ ਤਾਈਂ ਆਪਾਂ ਬੁਰਾ ਘੰਟੇ ਡੇਢ ਘੰਟੇ ਤੱਕ।
ਤੇ ਇੱਥੇ ਹੁਣ ਦਿਲ ਖੁਸ਼ ਆਂਟੀ ਤੇ ਮਾਸੀ ਵਰਗੇ ਆ ਗਏ ਉਧਰੋਂ ਖੂਨਣ ਵਾਲੇ।
ਦਿਲ ਖੁਸ਼ ਦੀ ਮੰਮਾ, ਮ- ਦਿਲ ਖੁ- ਮਤਲਬ ਦਵਿੰਦਰ ਦੀ ਮੰਮੀ।
ਦਵਿੰਦਰ ਭਾਬੀ ਦੇ ਮੰਮੀ।
ਹਾਂ, ਉਹ ਆ ਗਏ ਆ।
ਸਵੇਰ ਦਾ ਸਾਡਾ ਇੱਕ ਸਕਿੰਟ ਦਾ ਵੀ ਟਾਈਮ ਨਹੀਂ ਲੱਗਾ, ਐਂ ਕਦੇ ਇੱਧਰ ਨੂੰ ਕਦੇ ਉੱਧਰ ਨੂੰ।
ਸਹੀ ਗੱਲ ਆ।
ਲੱਤਾਂ ਐ ਕਰੀ ਵੀਰੇ, ਟੱਸ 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 ਟੱਸ।
ਮੈਂ ਦੇਖਿਆ ਨਹੀਂ, ਮੈਂ ਤੁਰੀ ਜਾਂਦੀ ਨੇ ਮੋਟਰਸਾਈਕਲ 'ਚ ਵਾਹ ਵੱਜੀ।
ਹਾਂ, ਉਹ ਪਏ ਇੱਕ ਦਿਨ ਤਾਂ ਹੁੰਦਾ ਹੀ ਆਈ।
ਹਾਂਜੀ ਵੀਰੇ, ਚਲੋ ਕੱਲ ਨੂੰ ਰਿਲੈਕਸ ਵਾਲਾ ਹੋਊ, ਕਿਉਂਕਿ ਐ ਹੋਊਗਾ ਵੀ ਆਪਾਂ ਨੂੰ ਪਤਾ ਵੀ ਆਪਣਾ ਕੀ ਸ਼ਡਿਊਲ ਆ।
ਹਾਂ,
ਹੁਣ ਅੱਜ ਕੁਛ ਵੀ ਨਹੀਂ ਸੀ ਪਤਾ ਮਾਰਨਿੰਗ ਤੋਂ ਲੈ ਕੇ ਆਪਾਂ ਨੂੰ ਵੀ ਕੀ ਬਣਨਾ।
ਉਹ ਫਿਰ ਆਏ ਨਾ ਹੌਲੀ ਹੌਲੀ ਉਦੋਂ ਨੂੰ ਫਿਰ ਥੋੜਾ ਜਿਹਾ ਹੌਸਲਾ ਜਿਹਾ ਵੀ ਹੋ ਜਾਂਦਾ ਫਿਰ ਬਾਅਦ ਚੋਂ।
ਹਾਂਜੀ ਵੀਰੇ, ਹਾਂ।
ਅੱਜ ਤਾਂ ਇਹ ਪੂਰਾ ਸਟ੍ਰੈਸ ਸੀਗਾ ਵੀ ਸਾਰਾ ਕੁਝ ਠੀਕ ਠੀਕ ਹੋ ਜਵੇ, ਬ- ਪਰ
ਹਾਂ, ਕਿਉਂਕਿ
ਮੈਨੂੰ ਇਸ ਤੋਂ ਬਾਬਾ ਸਭ ਤੋਂ ਵੱਡੀ ਚੀਜ਼ ਸੀਗੀ ਵੀ ਕਾਕਾ ਸਾਨੂੰ ਦੇਤਾ, ਵੀ
ਤੰਦਰੁਸਤੀ।
ਸਵੇਰੇ ਜਿੱਦਾਂ ਮੈਂ ਤੁਹਾਨੂੰ ਕਿਹਾ,
ਮਸ਼ੀਨ ਮਸ਼ੀਨ ਵਾਲਾ ਕੰਮ ਹੈ
ਹਾਂ,
ਹਾਂ,
ਨਹੀਂ ਵੀਰੇ। ਨਹੀਂ ਫਿਰ ਉਹ ਸ਼ੀਸ਼ਾ ਨਹੀਂ ਝਾਕੀ ਜਾਂਦੇ ਬੈਠੇ
ਉਹ ਫਿਰ ਬਾਹਲੀ ਟੈਨਸ਼ਨ ਜੀ ਬਣ
ਸਵੇਰੇ ਜਿੱਦਾਂ ਮੈਂ ਤੁਹਾਨੂੰ ਕਿਹਾ ਸੀਗਾ
ਬਾਲੀ।
ਜਾਂਦੀ ਆ।
ਨਾ ਵਲੌਗ ਦੇ ਵਿੱਚ ਵੀ ਬੱਚਾ ਤੇ ਮਾਂ ਹੈਲਥੀ ਹੋਣਾ ਚਾਹੀਦਾ ਆ, ਵੀ
ਹੂੰ ਉਹੀ ਗੱਲ ਹੋਈ,
ਹਾਂ
ਉਹ ਸਾਨੂੰ ਕੋਈ ਦਿੱਕਤ ਨਹੀਂ ਕੁੜੀ ਕਿ ਮੁੰਡਾ।
ਬਸ ਵਧੀਆ ਆਪਣਾ।
ਤੇ ਜਦੋਂ ਉਹਨਾਂ ਨੇ ਸਾਨੂੰ ਅੱਧੇ ਘੰਟੇ ਬਾਅਦ, ਘੰਟੇ ਬਾਅਦ ਬੱਚਾ ਫੜਾਤਾ, ਤੇ ਉਦੋਂ ਸਾਨੂੰ ਐ ਸੈਟੀਸਫਾਈ ਜੇ ਹੋ ਗਿਆ ਵੀ ਬੱਚਾ ਵੀ ਠੀਕ ਆ
ਹਾਂ, ਉਦੋਂ ਤਾਂ ਅਸੀਂ ਬਾਹਲਾ ਰਿਲੈਕਸ ਫੀਲ ਕੀਤਾ, ਬਸ ਠੀਕ ਆ, ਓਕੇ ਦੀ
ਹਾਂ
ਤੇ ਦਵਿੰਦਰ ਵੀ ਠੀਕ ਆ।
ਰਿਪੋਰਟ। ਪਰ ਜਦੋਂ ਉਹ ਲੈ ਕੇ ਗਈ ਬਈ ਦਿਖਾ ਕੇ, ਉਹ ਤਾਂ ਨੀਲੀ ਨੀਲੀ, ਹਾਏ ਹਾਏ ਰੱਬਾ ਵੀਰੇ, ਧੌਣੋਂ ਵੜ ਕੇ ਆਏ ਲੈ ਗਏ।
ਹਾਂ, ਉਦੋਂ ਮਤਲਬ ਐ
ਮੈਨੂੰ ਤਾਂ ਆਏ ਸੀ ਵੀ ਆਪਾਂ ਤਾਂ ਐ ਬੋਝ ਬੋਝ ਰੱਖਦੇ ਹਨਾ, ਪਰ ਉਹ
ਹਾਂ,
ਅਸੀਂ
ਡਾਕਟਰ ਲਾਈਨ ਆ।
ਨਹੀਂ ਪਰ ਉਹਨਾਂ ਨੂੰ ਆਇਆ ਹੁੰਦਾ ਨਾ ਡੇਲੀ ਦਾ ਐਕਸਪੀਰੀਅੰਸ ਆ।
ਸਾਰੇ ਖੜੇ ਰਹੇ ਆ ਜਿੰਨਾ ਟਾਈਮ ਸਾਨੂੰ ਆ ਕੇ ਬਾਹਰ ਨਹੀਂ ਦੱਸਿਆ ਦਵਿੰਦਰ ਨਹੀਂ ਆਈ। ਮੈਂ ਤਾਂ ਪੀਤੇ ਤਾਂ ਮੈਨੂੰ ਲੱਗਦਾ ਬੈਠੀਆਂ ਨਹੀਂ, ਅਸੀਂ ਉੱਥੇ ਖੜੀਆਂ ਰਹੀਆਂ, ਸਾਨੂੰ ਆਈ ਹੋ ਗਿਆ ਪਹਿਲਾਂ ਬੱਚਾ ਆ ਗਿਆ,
ਹਾਂ, ਜਿੰਨਾ ਟਾਈਮ ਦਵਿੰਦਰ ਭਾਬੀ ਨੇ ਅੱਜ ਤਾਂ ਬੈਠੀ ਨਹੀਂ, ਇੱਕ ਸਕਿੰਟ ਵੀ ਨਹੀਂ ਬੈਠੇ ਅੱਜ ਤਾਂ। ਹੂੰ ਚਲੋ ਹੁਣ ਆਏ ਆਪਾਂ ਗੁੜਤੀ ਵੀ ਦੇਤੀ, ਠੀਕ ਹੈ,
ਹਾਂ
ਸਾਰਾ ਕੁਝ ਹੋ ਗਿਆ।
ਤੇ ਉਹਨੂੰ ਫੀਡ ਵੀ ਦੇਤੀ, ਤੇ ਬਾਕੀ ਆਪਾਂ ਉਹਨਾਂ ਨੂੰ ਕਹਿ ਦਾਂਗੇ ਘੰਟੇ ਕੁ ਤੱਕ ਯਾਦ ਕਰਾ ਦਾਂਗੇ ਵੀ ਹੁਣ ਤੁਸੀਂ ਦੇ ਦਿਓ ਹਨਾ ਫੀਡ,
ਹਾਂ, ਵੀ ਦੁੱਧ
ਹਾਂ, ਦੁੱਧ ਪਿਆ ਦੋ।
ਵੀ ਥੋੜਾ ਬਹੁਤ ਜਿਹੜਾ ਉਹ ਆ ਦੁੱਧ ਦੁੱਧ ਉਹਨੂੰ ਪਿਆ ਕੇ ਦੇਖ ਲਿਓ, ਕਿਉਂਕਿ ਥੋੜਾ ਬਹੁਤ ਹੀ ਪੀਂਦੀ ਹੈ ਤੇ ਵਿਚਾਰੀ ਥੋੜੀ ਜਿਹੀ
ਪਿਆ ਦਿਓ।
ਹਾਂ
ਹੂੰ,
ਨਾਜ਼ੁਕ ਸੀ ਕਲੀ ਹੈ।
ਹਾਂ,
ਪਰ ਉਹ ਆਏ ਆ ਵੀਰੇ, ਅਹ ਤਾਜਵਤਨ ਨਾਲੋਂ weight ਵੱਧਦਾ ਦੋ ਕਿਲੋ ਅੱਠ ਸੌ ਗ੍ਰਾਮ,
ਹਾਂ, ਤਕਦੀਰ ਨਾਲ ਵੀ ਸੌ ਗ੍ਰਾਮ ਵੱਧ ਆ। ਤਕਦੀਰ ਦਾ
ਤਕਦੀਰ ਦਾ
ਤਕਦੀਰ ਦਾ ਦੋ ਸੱਤ ਸੌ
ਦੋ
ਦੋ ਕਿਲੋ ਸੱਤ ਸੌ ਗ੍ਰਾਮ ਸੀ।
ਸੀ ਤੇ ਇਹਦਾ ਦੋ ਪੰਜ ਸੌ ਸੀ ਤਾਜੂ
ਦੋ ਸੱਤ ਸੌ ਸੀ ਇਹ।
ਹਾਂ,
ਦਾ।
ਹਾਂ, ਤਾਂ ਤਾਜੂ ਨਾਲ ਦੋ ਅੱਠ ਸੌ ਆ, ਫਿਰ ਸਹੀ ਆ।
ਹੂੰ ਹੂੰ
ਨਹੀਂ ਨਹੀਂ, ਠੀਕ ਆ। ਚਲੋ ਹੁਣ ਚੱਲਦੇ ਆਪਾਂ ਘਰੇ ਤੇ ਘਰੋਂ ਲਿਆਵਾਂਗੇ ਰੋਟੀ ਰਾਟੀ ਬਣਾ ਕੇ ਤੇ ਫੇਰ ਉਸ ਤੋਂ ਬਾਅਦ ਆਪਾਂ।
ਉਹ ਕਿੱਥੇ ਆ?
ਬੇਬੀ ਦੱਸ ਪਹਿਲਾਂ ਤਾਂ,
ਬੇਬੀ ਦੇਖੀ ਕਿੰਨਾ ਕਿਊਟ ਸੀ ਬੇਬੀ।
ਕਿਊਟ ਆ ਬੇਬੀ ਕਿ ਨਹੀਂ? ਨਹੀਂ ਕਿਊਟ ਕਿ ਕਿਊਟ ਆ?
ਨਹੀਂ
ਹੂੰ,
ਨਹੀਂ ਕਿਊਟ ਨਹੀਂ।
ਤਾਜੂ ਬਿਊਟੀ ਹੈ ਹੁਣ ਤਾਂ, ਹੁਣ ਤਾਂ ਤਾਜੂ ਬਿਊਟੀ, ਤਾਜੂ ਬਿਊਟੀ ਹੁੰਦੀ।
ਹਾਂਜੀ, ਮੂਨ ਆਹੋ। ਸਾਢੇ ਸੱਤ ਹੋ ਗਏ ਤੇ ਕੁੜੀਆਂ ਨੇ ਹਿੰਮਤ ਮਾਰ ਕੇ ਰੋਟੀ ਬਣਾ ਲਈ।
ਫਟਾਫਟ ਕੰਮ ਕਰਕੇ
ਇੱਧਰ ਦੇਖੋ ਸਮਾਨ ਮਗਰ ਬਿਸਤਰੇ ਲੱਦੇ ਆ, ਮਗਰ ਵੀ ਸਮਾਨ ਲੱਦਿਆ, ਚੌਂਕੜੀਆਂ ਮਾਰ ਕੇ ਬੈਠੀਆਂ
ਸੀਟਾਂ ਦੇ
ਮੈਂ ਕਿਹਾ ਵੀਰੇ, ਜੇ ਗਰਮੀ ਆਉਂਦੀ ਹੈ ਫਿਰ ਆਪਾਂ ਨੂੰ ਨਾ ਇੰਨਾ ਬਿਸਤਰੇ ਵਾਲਾ ਕੰਮ ਨਹੀਂ ਸੀ।
ਆ। ਫਿਰ ਬਿਸਤਰਿਆਂ ਦਾ ਨਹੀਂ, ਫਿਰ ਠੰਡ ਦਾ ਹੋਣਾ ਹੈ ਨਾ ਵੀ, ਤੇ ਰਾਤ ਨੂੰ ਠੰਡ ਹੋਣੀ ਆ।
ਤੇ ਵੀਰੇ ਨਾਲੇ ਮੇਰੀ ਗੱਲ ਸੁਣੀ, ਹੁਣ ਨਾ ਆਹ ਮੌਸਮ ਤਾਂ ਦੇਖ ਲਓ, ਅੱਜ ਮੀਂਹ ਵਾਲਾ, ਹਵਾ ਦੇਖਿਓ ਸਾਹਮਣੇ, ਦੇਖੋ ਕਿੰਨੀ ਚੱਲੀ ਜਾਂਦੀ।
ਮੀਂਹ ਮੀਂਹ ਦੇ ਚਾਂਸ ਆ।
ਹਾਂ, ਦਿਖਾਓ ਤੁਸੀਂ ਹਵਾ ਕਿੰਨੀ ਚੱਲੀ ਜਾਂਦੀ ਪਰ ਆਹ ਪੇੜ ਦੇਖੋ।
ਹਾਂ, ਮੀਂਹ ਦਾ ਪੂਰਾ ਪੂਰੇ ਚਾਂਸ ਅੱਜ।
ਪੀਤੇ ਕਹਿੰਦੀ ਪਰਦੇ ਵਿਖਾ ਵੀਰੇ।
ਕੱਲ ਨੂੰ ਦਿਨ ਦੇ ਹੈਗੇ ਆ ਚਾਂਸ ਪੂਰੇ ਮੀਂਹ ਦੇ।
ਹਾਏ ਹਾਏ, ਮਿੰਟੋ ਮਿੰਟ
ਤੇ
ਤਿੰਨ ਦਿਨ ਵੀਰੇ
ਇਹ, ਪਰ ਫੇਰ ਵੀ ਆਪਾਂ ਬਹੁਤ ਟਾਈਮ ਨਾਲ ਚੱਲੇ ਵੀ। ਤੇ ਕਿੰਨੇ ਵਜੇ ਆਏ ਸੀ?
ਸਾਢੇ ਸੱਤ, ਮੇਰੀ ਗੱਲ ਸੁਣੋ, ਆਪਾਂ ਸਾਢੇ ਪੰਜ ਛੇ ਵਜੇ ਆਏ ਹੋਵਾਂਗੇ ਮੇਰੇ ਹਿਸਾਬ।
ਛੇ ਵਜੇ ਤਾਂ ਆਏ ਆ,
ਹਾਂ,
ਤੇ ਫਿਰ ਵੀਰੇ ਹੰਬਲਾ ਮਾਰਿਆ ਇਹਨਾਂ ਨੇ।
ਡੇਢ ਘੰਟੇ ਦੇ ਵਿੱਚ ਰੋਟੀ ਬਣਾ ਕੇ ਤੇ ਲੈ
ਬੈਠੇ ਤਾਂ ਹੈ ਹੀ ਨਹੀਂ,
ਬੈਠੇ ਮੈਂ ਤਾਂ ਸਮਝ ਇਹਨਾਂ ਕੋਲ ਦੋ ਮਿੰਟ ਬਹਿ ਗਈ, ਪਰ ਸਮਾਨ ਮੈਂ ਵੀ ਬਥੇਰਾ ਇਕੱਠਾ ਕਰ- ਕਰ ਲਿਆ।
ਆਉਂਦੇ ਸਾਰੇ ਪਿਆਜ਼ ਵੀ ਚੀਰ ਕੇ ਆਂਟੀ ਨੇ ਤੜਕਾ ਲਾਤਾ, ਮੈਂ ਆਟਾ ਗੁੰਨਤਾ, ਰੋਟੀਆਂ ਲਾ ਲਈਆਂ, ਇਹਨੇ ਭਾਂਡੇ ਪਾ ਲਿਆ, ਬਿਸਤਰੇ
ਹੋਰ ਮੈਂ ਸਮਾਨ ਭਾ- ਭਾਂਡੇ ਭੁੰਡੇ ਝੋਲੇ 'ਚ ਪਾ ਲਏ ਸੀਗੇ।
ਤੁਸੀਂ ਹੁਣ ਆਪਣੀ ਰੋਟੀ ਕਰਿਆ ਖਾ।
ਚੱਕ ਲਿਆ, ਉੱਥੇ ਨਾਲੇ ਲੈ ਗਏ, ਨਾ
ਆਪਣੀ ਵੀ ਲਾ ਲਈ
ਅੱਛਾ,
ਚੱਲੇ ਆ।
ਵੀਰੇ, ਫਿਰ ਇੱਥੇ ਆਪਣਾ ਅੱਧਾ ਘੰਟਾ ਹੋਰ ਆ
ਆ ਗਿਆ ਲੈ, ਮੀਂਹ ਤਾਂ ਆ ਹੀ ਗਿਆ।
ਭਾਂਡੇ ਭੁੰਡੇ
ਗਿਆ।
ਤੇ ਹੋਰ
ਧੋ ਕੇ ਹੋਰ
ਚਲੋ
ਚਲੋ ਜੀ, ਮੀਂਹ ਵੀ ਆ ਗਿਆ।
ਤੱਤੇ ਤੱਤੇ ਘਾਹ ਨਹੀਂ ਹੁਣ ਪਤਾ ਲੱਗਦਾ, ਰਾਤ ਨੂੰ ਐ ਨੀਂਦ ਆਉਣੀ ਆ
ਵਾਹ
ਬਿਲਕੁਲ।
ਨਜ਼ਾਰੇਦਾਰ। ਅੱਜ ਤਾਂ ਖੜ ਖੜ ਕੇ ਨਾ।
ਵੀਰੇ, ਮੇਰੀ ਮੇਰੀ ਸ਼ਿਫਟਿੰਗ ਉੱਥੇ ਮੰਮੀ ਦੇ ਘਰੇ।
ਕਿਵੇਂ
ਆਂਟੀ ਆ ਜੂਗੀ ਨਾਲ ਆਪਣੇ।
ਹੂੰ
ਆਂਟੀ ਆਊਗੀ ਤਾਜੂ ਨੂੰ ਲੈ ਕੇ?
ਹਾਂ,
ਕਿਉਂਕਿ ਵੀਰੇ ਪਤਾ ਕੀ ਚੱਕਰ ਆ, ਫਿਰ ਨਾ ਮੰਮੀ ਸੁਬਾਹ ਧਾਰਾ ਕੱਢ ਦੂਗੀ, ਫਿਰ ਨਹੀਂ ਕਿਸੇ ਨਾ ਕਿਸੇ ਨੂੰ ਉਹ ਕਰਨਾ, ਫਿਰ ਨਾਲੇ ਮੰਮੀ ਇਸ਼ਨਾਨ ਕਰ ਜੂਗੀ, ਫਿਰ ਅੰਮ੍ਰਿਤ ਛਕਿਆ ਕਰਕੇ ਵੀ ਚਲੋ ਨਾਲੇ ਦਿਲ ਖੁਸ਼ ਆਊਗਾ।
ਹਾਂ ਹਾਂ, ਇਹ ਵੀ ਆ। ਨਹੀਂ ਠੀਕ ਹੈ, ਬਾਕੀ ਐ ਵੀ ਆ, ਨਾਲੇ ਦਿਲ ਖੁਸ਼ ਆਊਗਾ ਤੜਕੇ ਫਿਰ।
ਹੋਰ ਪੱਠੇ ਪੁੱਠਿਆਂ ਦਾ ਕੰਮ ਵੀ ਕਰਨਾ ਉਹਨੇ, ਫਿਰ ਡੈਡੀ ਤੋਂ ਨਹੀਂ ਨਾ ਇੰਨਾ ਹੁੰਦਾ।
ਫਿਰ ਅਸੀਂ ਦੁਪਹਿਰੇ ਜਾਵਾਂਗੇ, ਅਸੀਂ ਦੁਪਹਿਰੇ ਸਵੇਰੇ ਰੋਟੀ ਲੈ ਕੇ ਜਾ ਵੜੂੰਗੀ ਮੈਂ ਨਾਲ।
ਹੈ
ਤੇ ਰੋਟੀ ਲੈ ਕੇ ਨਾਲ ਹੀ
ਤੂੰ ਦਿਲ ਖੁਸ਼ ਨਾ ਮੁੜਦੀ ਨਾ।
ਹਾਂ,
ਪਜਾਮੀ ਜੀ ਵੀ
ਉਹ ਦੇਖੋ ਰੁੱਸ ਕੇ ਖੜੀ ਹੈ।
ਮਸੀ
ਰੂਸੀ ਗੜੀ ਆ
ਹੂੰ
ਸੁਬਾਹ ਅਸੀਂ ਇਹਦੇ ਨਾਲ
ਕਿਉਂ?
ਉਹ ਯਾਰ ਉਹਨਾਂ ਦੇ ਜਿਹੜਾ ਉਹ ਮੈਡੀਕਲ ਵਾਲੇ ਨਹੀਂ,
ਆਈ ਜਾਂਦੀ ਉਹ।
ਟੌਪ ਪਾ ਕੇ
ਹਾਂ
ਉਹਨਾਂ ਜਵਾਕ ਬੁਲਬੁਲੇ ਲਈ ਬੈਠਾ।
ਵਧੀਆ ਰੈਡੀ ਕਰਕੇ ਉਹਨੇ ਮੈਨੂੰ
ਹਾਂ,
ਹਾਂਜੀ, ਇੱਕ ਬੁਲਬੁਲੇ ਦਵਾ ਕੇ ਲਿਆ।
ਅਮਰਿੰਦਰ ਨਾਲ ਜਾ ਕੇ ਟਾਇਲਟ ਸੀਟ ਤੇ ਜਾ ਕੇ ਉੱਥੇ ਬੈਠੇ ਨੇ।
ਬਸ ਸਵੇਰ ਦੇ ਬਲਬਲੇ ਦਵਾ ਦਵਾ ਨਹੀਂ
ਉਹ ਤੇ ਉਹ ਹੈਗਾ।
ਉਹ ਤਾਂ ਪਿਆਉਣੀ ਸਾਰੀ।
ਵਾਹਿਗੁਰੂ।
ਵਿੱਚੇ ਹੀ ਸੀ ਜਿਹੜਾ ਸੀਗਾ ਦਿਲ
ਲਓ ਵੀ ਇੱਥੇ ਤਾਜੂ ਉਹਦੀ ਨਾਨੀ ਨੂੰ ਤੰਗ ਕਰੀ ਤੇ ਇੱਧਰ ਰੋਟੀਆਂ ਨੂੰ ਬੜਾ ਚਾੜਿਆ ਜਾ ਰਿਹਾ।
ਹਾਂ,
ਉਹ ਚੁੱਪ ਜੂਸ
ਤੜਕੇ ਦੀਆਂ ਖਾਧੀਆਂ ਮੇਰੇ ਹਿਸਾਬ ਨਾਲ ਸਾਢੇ ਸੱਤ ਵਜੇ ਦੀਆਂ ਨਾ।
ਨਾ ਮੈਂ ਤਾਂ ਬਿਰਿਆਨੀ ਖਾਇਆ,
ਪਤਾ ਹੀ ਸੀ, ਪਤਾ ਹੀ ਸੀ, ਪਤਾ ਹੀ, ਤਾਂ ਹੀ ਤਾਂ ਜੀ ਨਹੀਂ ਕਰਦਾ।
ਮੈਂ ਤਾਂ ਬਿਰਿਆਨੀ ਭੁੱਖ ਹੀ ਲੱਗੀ ਹੱਥ ਨੇ ਜੇ ਮੈਂ ਚਾੜਿਆ ਬਟਾ।
ਚੱਲ ਸਾਨੂੰ ਪਤਾ ਹੀ ਸੀ।
ਚਲੋ ਚੱਲ
ਪਾਣੀ ਦਾ
ਕੱਲ ਦਾ
ਪਹਿਲੇ ਦਿਨ ਹੁੰਦਾ ਫਿਰ ਤਾਂ।
ਵੀਰੇ ਗੱਲ ਤਾਂ ਸੁਣ ਲੈ, ਪਾਣੀ ਦਾ ਕਹਿੰਦਾ ਮੈਂ ਸੌ ਰੁਪਏ ਦਾ ਪਾਣੀ ਪੀ ਕੇ ਕੈਂਪਰ ਲੈ ਕੇ ਆਏ ਹੋ, ਤੇ ਰੋਟੀ ਵੀ ਅਸੀਂ ਲੈ ਆਏ ਤੇ ਬਿਰਿਆਨੀ ਦੇਗਾ ਪਹਿਲਾਂ ਹੀ।
ਕੱਲ ਤੋਂ ਇਹਲੇ ਲਿਆਉਣੀ ਨਹੀਂ ਅਸੀਂ ਰੋਟੀ ਬਣਾ ਕੇ। ਹਾਂ,
ਰੋਟੀ ਪਾਣੀ ਪਾਣੀ ਬਿਨਾਂ ਸਰਦਾ ਨਹੀਂ, ਪਾਣੀ ਦਾ ਬਾਹਲਾ ਫੁੱਲ ਟੇਸਟ ਹੈ ਇਹਨਾਂ ਦੇ ਪਾਣੀ ਦਾ।
ਹਾਂ, ਪਾਣੀ ਦਾ ਗੱਲ ਸਹੀ ਹੈ, ਪਾਣੀ ਖੁੱਲਾ ਹੋਵੇ।
ਪਾਣੀ ਦਾ ਹੁਣ ਅਸੀਂ ਕੈਂਪਰ ਭਰ ਲਿਆਂਦਾ, ਸਵੇਰ ਨੂੰ ਲੈ ਆਈ।
ਪਾਣੀ ਕਰਦਾ ਹੋਗਾ ਨਾ,
ਵੈਸੇ ਤਾਂ ਮੁੱਕਣਾ ਹੀ ਨਹੀਂ।
ਇਹ ਮੁੱਕਦਾ ਨਹੀਂ।
ਕੱਲ ਨੂੰ ਆਥਣੇ ਦੁਬਾਰੇ ਆ ਜਾਊਗਾ।
ਹਾਂ।
ਹਾਂ, ਦੁਬਾਰੇ ਲੈ ਆਵਾਂਗੇ।
ਕਿਊਤੀ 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 ਕਿਊਤੀ।
ਇੱਧਰ ਦੇਖ ਭੂਆ ਨੂੰ ਚਾਅ ਚੜ ਗਿਆ।
ਦਰ ਕੋਈ ਰੋਟੀ ਦੇਵਾਂ? ਅੱਛਾ,
ਇਹ ਜਿਹੜੇ ਛੋਟੇ ਬੱਚੇ ਕੋਲ ਜਿਹੜੀ ਖੁਸ਼ਬੂ ਜਿਹੀ ਹੁੰਦੀ ਹੁੰਦੀ ਨਾ।
ਆਂਟੀ ਨੂੰ ਕਹਿ ਖਾ।
ਹੂੰ ਲਓ ਵੀ ਮੀਂਹ ਪੈ ਰਿਹਾ ਪੂਰਾ ਜੋਰਾਂ ਸ਼ੋਰਾਂ ਦੇ ਨਾਲ, ਤੇ ਗੱਲ ਇਹ ਬਣ ਗਈ ਵੀ ਦਿਲ ਖੁਸ਼ ਤੇ ਦਵਿੰਦਰ ਦੀ ਅੱਜ ਹੈਗੀ ਐਨੀਵਰਸਰੀ, ਉਹਦੇ ਕਰਕੇ ਪੀਤੇ ਵਰਗੀਆਂ ਕਹਿੰਦੀਆਂ ਵੀ ਵੀਰੇ ਕੇਕ ਲਿਆ ਜਾ ਕੇ, ਹਨਾ। ਦੋ ਮਿੰਟ ਇੱਥੇ ਖੜ ਕੇ ਗੱਲਬਾਤ ਦੱਸਦੇ ਆ ਤੁਹਾਨੂੰ। ਤੇ ਫਿਰ ਇਸ ਕਰਕੇ ਮੈਂ ਇੱਥੇ ਬੇਕਰੀ ਖੁੱਲੀ ਸੀ, ਮੈਂ ਕਿਹਾ ਚਲੋ ਲੈ ਆਉਣੇ ਆ ਯਾਰ। ਫਿਰ ਵੀ ਹਨਾ ਵੀ ਅੱਜ ਦੇ ਦਿਨ ਵੈਸੇ ਵੀ ਕੇਕ ਕੱਟਣਾ ਹੀ ਸੀਗਾ, ਪਰ ਹੁਣ ਅੱਜ ਮਤਲਬ ਨਵੇਂ ਕਾਕੇ ਦੇ ਆਉਣ ਦੇ ਕਰਕੇ ਤੇ ਹਸਪਤਾਲ ਦੇ ਵਿੱਚ ਹੋਣ ਕਰਕੇ ਮਤਲਬ ਉਹਨਾਂ ਦੇ ਤਾਂ ਨਹੀਂ ਯਾਦ ਚ, ਚਲੋ ਆਪਾਂ ਸੋਚਿਆ ਵੀ ਆਪਾਂ ਕੇਕ ਤੇ ਵੀ ਪੈ ਗਿਆ ਤੇ ਆਪਾਂ ਵੀ ਭੱਜ ਗਏ। ਬਹੁਤ ਬੁਰਾ ਹਾਲ ਆ। ਆਏ ਹਾਏ। ਲਓ ਵੀ ਜੋਤ ਤੇ ਵੀਰਪਾਲ ਆਈਆਂ ਔਨ ਡਿਊਟੀ, ਪਿਆ ਰਹੀਆਂ ਦੁੱਧ।
ਇਧਰ
ਹੈਂ, ਤੂੰ ਆਪਣੀ ਡਿਊਟੀ, ਤੂੰ ਤਾਂ ਫਿਰ ਆਇਆ।
ਇੱਧਰ ਸਿੱਖ ਰਹੇ ਹਸਪਤਾਲ ਦਾ ਡਾਕਟਰ ਮੰਨਦਾ ਤਾਂ ਨਹੀਂ
ਵੱਡਾ ਡਾਕਟਰ ਉਹ ਇਹ ਬੁਲਬੁਲਾ ਜਾ ਕੇ ਬੁਲਾਤਾ।
ਲਓ ਜੀ ਪੀਤੇ ਔਨ ਡਿਊਟੀ ਅੱਜ ਫਿਰ ਰਾਤ ਨੂੰ ਹਨਾ,
ਯਾਰ, ਦੋ ਚੱਲ ਪਤਾ ਨਹੀਂ ਕੌਣ।
ਹਾਂਜੀ ਵੀਰੇ, ਆਪਾਂ ਤਾਂ ਹੁਣ ਸੌ ਜਾਣਾ।
ਦੋ ਦੋ ਘੰਟੇ, ਦੋ ਦੋ ਘੰਟੇ।
ਨਾਨੀ ਔਨ ਡਿਊਟੀ।
ਨਾਨੀ ਔਨ ਡਿਊਟੀ ਆ? ਨਹੀਂ ਨਹੀਂ,
ਆ ਗਈ।
ਕੀ ਸਿਟੀ? ਅੱਛਾ ਇੱਧਰ ਰੂਮ ਆ ਇਹਨਾਂ ਦਾ ਟੀਕਿਆਂ ਵਾਲਾ।
ਟੀਕੇ ਹੋਣਗੇ। ਹਾਂ, ਮੈਂ ਵੀ ਇੱਕ ਪਟਕ ਪਟਕ ਜਿਵੇਂ ਤਾਂ ਕਿਤੇ ਮੀਂਹ ਜ਼ਿਆਦੇ ਆ ਗਿਆ।
ਹਾਂ
ਉਹ ਕਿੱਧਰ ਗਈ ਬਰੋਲਾ?
ਰੀਤ ਬੈਠੀ, ਪਤਾ ਨਹੀਂ ਕਿੱਧਰ ਗਈਆਂ ਉਹ ਸਾਰੀਆਂ, ਆਂਟੀ ਵੀ ਹੈ ਨਹੀਂ।
ਜਾਂ ਫਿਰ ਉੱਪਰ ਦੁੱਧ ਦੁੱਧ ਗਰਮ ਕਰਨ ਗਈਆਂ ਹੋਣਗੀਆਂ।
ਹਾਂ
ਉੱਪਰ ਦੁੱਧ ਕਰਨ ਗਈਆਂ ਪਤਾ ਨਹੀਂ।
ਅੱਛਾ, ਹੁਣ ਬਰੋਲੇ ਨਾਲ ਹੀ ਲੈਂਗਾ ਬੜਾ
ਮੈਂ ਤਾਂ ਬਈ ਭਿੱਜ ਗਿਆ ਤੇ ਉਹ ਸੱਚ ਮੈਂ ਚੱਕ ਲਿਆ ਅੰਦਰ, ਬਾਹਰ ਹੀ ਰੱਖਿਆ ਸੀ।
ਆ ਤਾਂ ਹੋ ਗਿਆ ਤਿਆਰ।
ਸੁੱਕਣੇ ਪਾਈ ਜਾਂਦੀ ਆ।
ਇਹ ਇਹ ਹੁਣ ਹੀ ਉਹ ਤਾਂ ਸਿੱਧਾ ਆਉਣ ਸਾਰ ਉਹਨੂੰ ਤਾਂ ਹੀ ਤਾਂ ਲਿਆਏ ਨੀ, ਉਹ ਤਾਂ ਉਹਨੂੰ ਘੁਮਾਉਣ ਲੱਗ ਪਿਆ ਨਾ, ਆਉਣ ਸਾਰ ਸਿੱਧਾ ਉਹਨੇ ਵੱਜਣਾ ਹੀ ਉੱਥੇ ਆ।
ਇਹ ਹੋਏ ਨਹੀਂ।
ਉਹਦੇ ਦਵਾਈ ਦਵਾਉਣ ਆਈ ਤਾਂ ਆਪਣੇ ਪਿੰਡ ਦੀ ਕੁੜੀ ਸੋ ਵੀ ਤਾਂ ਉਹਨਾਂ ਦੇ ਉਹਦਾ ਸਿੱਧਾ ਤਾਂ ਰੂਮ ਚ ਲੈ ਕੇ ਉਹਨੇ ਚੱਕ ਤਾਂ ਆਉਣ ਸਾਰ ਘੁਮਾਉਣ
ਚੱਲ ਉੱਥੇ ਲੈ ਜਾ ਫੜ ਕੇ।
ਉਹ ਕਮੋੜ
ਲੱਗ ਪਿਆ।
ਹਾਂ,
ਮੰਮੀ ਨੇ ਵੀ ਜਿਵੇਂ ਜਨਰੇਟਰ ਸਟਾਰਟ ਕਰ ਦਿੰਦੇ, ਉਹ ਕਹਿੰਦੇ ਹੌਲੀ।
ਆ ਫੜਿਓ ਮਾਸੀ ਜੀ, ਆਹ ਨਾ ਖਿੱਚਦੇ, ਪਾਈਪ ਨਾ ਖਿੱਚ ਲਿਓ ਜੀ।
ਇੱਧਰ ਹਟੋ ਓਏ।
ਤਾਂ ਚੱਲੋ ਓਏ।
ਆ ਆ
ਹਾਏ ਹਾਏ, ਆ ਤਾਂ ਤਾੜੀਆਂ ਵੀ ਸ਼ੁਰੂ ਹੋ ਗਈਆਂ।
Happy birthday happy
Happy birthday to you.
Anniversary ਆ Guys,
birthday.
ਹੈ
ਹੈਪੀ ਬਰਥਡੇ ਕਰੀ ਜਾਂਦੇ।
ਆ ਐਨੀਵਰਸਰੀ ਹੈਗੀ। ਲੋ ਵੀ ਇਹ ਆਪਣਾ ਕੇਕ ਲਿਆਂਦਾ ਗਿਆਗਾ ਮੈਂ ਕਹਣਾ ਵੱਲੋਂ।
ਆ ਫਿਰ ਤਾਜੂ ਦਾ ਹੀ ਕਹਿਣਾ ਨਾ।
ਚਲੋ ਵੀ
ਕਹਿੰਦੇ ਦੋ ਦੋ ਪਾਰਟੀਆਂ ਇਕੱਠੀਆਂ।
ਹੌਲੀ ਮਾਰੀ ਫੂਕ ਦਵਿੰਦਰ।
ਚਲੋ ਵੀ ਬਾਹਰ ਦੀ ਬਸ ਮਾਰ ਦੋ ਤਾੜੀਆਂ ਤਾਂ ਮਾਰ ਦੋ ਮੜ ਗਏ
ਚਲੋ।
ਚੱਲ ਤਾਜੂ।
ਤਾਜੂ ਨੂੰ ਮਾਰਤੀ। ਚਲੋ ਯਾ
ਮਾਰ ਤਾੜੀਆਂ ਵੀਰੇ।
ਤੂੰ ਵੀ ਖਾਣਾ ਖਾਣਾਗਾ?
ਮੈਂ ਵੀ ਆ ਕਹਿੰਦੀ ਹਾਂਜੀ, ਤੁਸੀਂ ਵੀ ਖੜੇ ਹੋ ਗਏ ਕੇਕ ਦੇਖ ਕੇ ਕਿਵੇਂ।
ਐਨੀਵਰਸਰੀ ਤੇ ਗਿਫਟ ਆਪਾਂ ਨੂੰ ਵਾਹਿਗੁਰੂ ਨੇ ਦਿੱਤਾ।
ਹਾਂ।
ਸਹੀ ਗੱਲ ਆ, ਸਾਡੇ ਕੋਲ ਤਾਂ ਹੈ ਨਹੀਂ ਪੈਸੇ ਲਿਆਉਣ ਨੂੰ।
ਵੈਸੇ ਮੁੱਕੇ ਪਏ ਸੀ।
ਆਹੋ
ਚਲੋ
ਬਚ ਤਾਜੂ ਖਾਣਾ ਹੋਰ
ਤਾਜੂ ਦਾ ਕਲੈਪਿੰਗ ਹੀ ਕਰੀ ਜਾਂਦੀ ਆ।
ਹਾਏ, ਤਾਂ ਮੋਢਿਆਂ ਦੀ ਬਸ।
ਹੂੰ ਜੀ ਤਾਂ ਵੱਡੀ ਕਰੀ ਆ।
ਦਾਖਲ ਪੁੱਤ ਓਏ।
ਬਚ ਬਚ ਬਚ।
ਹਾਂ, ਚਲੋ ਵੀ ਬਚ ਪੁੱਤ, ਬਚ ਬਚ ਬਚ।
ਲਓ ਵੀ ਗਾਇਜ਼, ਤੇ ਰਾਤ ਦੇ ਵੱਜ ਚੁੱਕੇ ਨੇ ਗਿਆਰਾਂ ਵੱਜ ਚੁੱਕੇ ਆ ਤੇ ਆ ਗਏ ਆਪਾਂ ਹਸਪੀਟਲ ਤੋਂ ਤੇ ਅੱਜ ਇੱਥੇ ਰੁਕਾਂਗੇ। ਤੇ ਹੁਣ ਦੋ ਤਿੰਨ ਦਿਨ ਦਿਲ ਖੁਸ਼ ਕੇ ਘਰੇ ਆ, ਕਿਉਂਕਿ ਜਿੰਨੇ ਦਿਨ ਹਸਪੀਟਲ ਦੇ ਵਿੱਚ ਦਿਲ ਖੁਸ਼ ਬਿਜ਼ੀ ਆ ਤਾਂ ਫਿਰ ਰੋਟੀ ਪਾਣੀ ਦਾ ਲੈਣ ਜਾਣ ਕਰਨ ਦਾ ਤੇ ਜਿਹੜੇ ਕੰਮ ਆ ਹਨਾ, ਤਾਂ ਫਿਰ ਆਪਣਾ ਫਰਜ਼ ਵੀ ਬਣਦਾ, ਠੀਕ ਹੈ। ਤੇ ਬਾਕੀ ਜਿਹੜਾ ਹੈਗਾ ਆ, ਚਲੋ ਮਾਂ ਤੇ ਬੱਚਾ ਤੰਦਰੁਸਤ ਆ ਪਰਮਾਤਮਾ ਦੇ ਮਿਹਰ ਦੇ ਨਾਲ ਹਨਾ, ਤੇ ਬਾਕੀ ਸਾਰਾ ਕੁਝ ਠੀਕ ਠਾਕ ਹੋ ਗਿਆ ਹਨਾ। ਤੇ ਚਲੋ ਜੀ, ਆਪਾਂ ਇਸ ਵਲੌਗ ਨੂੰ ਕਰਦੇ ਹਾਂ ਖਤਮ, ਮਿਲਦੇ ਹਾਂ ਨਵੇਂ ਵਲੌਗ ਦੇ ਨਾਲ। ਅੱਜ ਸਾਰਾ ਦਿਨ ਵੈਸੇ ਬਿਜ਼ੀ ਰਹੇ ਕਿਉਂਕਿ ਭੱਜ ਦੌੜ ਲੱਗੀ ਰਹੀ ਤੇ ਤੁਹਾਨੂੰ ਪਤਾ ਵੀ ਸਟ੍ਰੈਸ ਹੋ ਜਾਂਦੀ ਹੈ ਨਾ ਸਾਰੇ ਇਸ ਹਨਾ ਇਸ ਗੱਲ ਦੀ ਹਨਾ। ਤੇ ਬਾਕੀ ਚਲੋ ਪਰਮਾਤਮਾ ਦੀ ਮਿਹਰ ਦੇ ਨਾਲ ਮਾਂ ਤੇ ਬੱਚਾ ਠੀਕ ਨੇ, ਤੰਦਰੁਸਤ ਨੇ। ਤੇ ਚਲੋ ਜੀ, ਬਾਕੀ ਇਸ ਵਲੌਗ ਨੂੰ ਕਰਦੀ ਖਤਮ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸੋ ਵਲੌਗ ਕਿੱਦਾਂ ਲੱਗਦੇ ਆ ਨਾ। ਬਾਏ ਬਾਏ ਜੀ, ਗੁੱਡ ਨਾਈਟ।